ਅਮ ਨਾਲ ਇਹਨਾਂ ਨੂੰ ਪੁੱਛਿਆ ਉਹਦੀ ਗੱਲ ਕੋਈ ਸਮਝ ਆਉਂਦੀ ਆ ਆਪਣੇ ਦੀ ਢਾਲੀਆਲ ਦੀ ਇਹ ਕਹਿੰਦੇ ਨਹੀਂ ਉਹ ਤਾਂ ਮੂੰਹ ਬੋਲਣ ਦੇ ਸਾਫ ਲਾਉਂਦੇ ਪਤਾ ਨਹੀਂ ਕੀ ਬੋਲਦੇ ਉੱਥੇ ਕਟਾਰੂ ਚੱਕ ਰਿੰਦਾ ਕੋਈ ਪਹਾੜੀ ਤੇ ਜਾ ਕੇ ਵੋਟ ਮੰਗ ਕੇ ਰਾਜੀ ਨਹੀਂ ਉੱਥੇ ਲਾਲਜੀਤ ਭੁੱਲ ਰਿੰਦਾ ਇੱਕ ਪਾਸੇ ਬਲਕਾਰ ਚੋਂ ਰਿੰਦਾ ਜਿਹੜੀ ਰਹਿੰਦੀ ਗੁੰਦੀ ਕਸਰ ਸੀ ਉਹ ਇੱਚੇ ਆਹਾ ਢਾਲੀਆਲ ਸਾਫ ਫਿਰਦੇ ਜਿਹਨੂੰ ਵੇਖ ਕੇ ਲੋਕ ਕਰ ਜਾਂਦੇ ਇਦਾਂ ਦੇ ਪੁੱਛੋ ਇਹਨਾਂ ਨੂੰ ਮੈਂ ਕਈਆਂ ਨੂੰ ਪੁੱਛਿਆ ਕਹਿੰਦੇ ਜੱਟੇ ਦਾ ਸੁਪਨਿਆਂ ਜਿਵੇਂ ਜੀ ਢਾਲੀਆ ਵਾਲਾ ਆ ਜਾਏ ਤੂੰ ਤਾਂ ਨੀਂਦ ਨਹੀਂ ਆਉਂਦੀ ਤੈਨੂੰ ਕਿਤੇ ਬਣ ਗਿਆ ਤਾਂ ਬੇ ਕੋਈ ਇਹ ਹਾਲ ਕੀ ਬੋਕਨ ਲੋਕ ਬੜੇ ਸਿਆਣੇ ਆ ਪਹਿਲੀ ਵਾਰੀ ਹੋਇਆ ਬਦਲਾਅ ਆਪਦੀ ਸਰਕਾਰ ਚ ਕਿ ਸਸਪੈਂਡਿੰਗ ਇਸ ਲਈ ਨਹੀਂ ਕੀਤੇ ਕਿ ਉਹ ਕੰਮ ਗਲਤ ਕਰ ਰਹੇ ਆ ਸਸਪੈਂਡਿੰਗ ਇਸ ਲਈ ਕਰਤੇ ਕਿਉਂਕਿ ਉਹ ਸੱਚ ਬੋਲਣ ਦੇ ਆ ਉਹ ਜਿਹੜਾ ਵਜ਼ੀਰ ਆ ਕੋਲੋਂ-ਮੋਲੋਂ ਜਾ ਉਹਨੂੰ ਵੀ ਗੋੜਾ ਲਵਾਉਂਗਾ ਮੈਂ ਅਰਦਾ ਹੋ ਲਾਰਾ ਮਿਲ ਰਿਹਾ ਸੁਣਨੀ ਕਾਲੀ ਜੀ ਦੇਖੋ ਮੈਂ ਸਮਝਦਾ ਹਾਂ ਲੋਕਾਂ ਨੇ ਮਾਨੀ ਬਣਾ ਲਿਆ ਹੈ ਕਿ ਸ੍ਰੀ ਅਮਰਚਰ ਸਾਹਿਬ ਦੇ ਨਾਲ ਹਮੇਸ਼ਾ ਹੀ ਬਾਹਰ ਕੋਈ ਨਾ ਕੋਈ ਕੈਂਡੀਡੇਟ ਆ ਜਾਂਦਾ ਹੈ ਕੋਈ ਅਮਰੀਕਾ ਤੋਂ ਆ ਗਿਆ ਕਦੇ ਕੋਈ ਨਿਊਯਾਰਕ ਤੋਂ ਆ ਗਿਆ ਕਦੇ ਕੋਈ ਕੈਨੇਡਾ ਤੋਂ ਆ ਗਿਆ ਔਰ ਵੋਟਾਂ ਪੈਣ ਤੋਂ ਬਾਅਦ ਇਹ ਪੈਰਾਸ਼ੂਟ ਦੇ ਕੈਂਡੀਡੇਟ ਲੱਭਦੇ ਨੇ ਇਸ ਲਈ ਕੈਂਡੀਡੇਟ ਉਹ ਹੋ ਜਾਵੇ ਜਿਹੜੀ ਸ੍ਰੀ ਅਮਰਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੀ ਜੋ ਲੋਕਾਂ ਨੂੰ ਮੁਸ਼ਕਿਲਾਂ ਪੇਸ਼ ਆ ਰਹੀਆਂ ਉਹਨਾਂ ਨੂੰ ਸਮਝੇ ਤੇ ਉਹਨਾਂ ਨੂੰ ਹੱਲ ਕਰ ਸਕੇ ਸਾਡੇ ਸਤਕਾਰਯੋਗ ਔਜਲਾ ਸਾਹਿਬ ਨੂੰ 10 ਸਾਲੋਂ ਐਮਪੀ ਰਹੇ ਆ ਦੋ ਟਰਮ ਔਰ ਉਹਨਾਂ ਦੇ ਹਾਲਾਤ ਤੁਸੀਂ ਵੇਖ ਲਓ ਅੱਜ ਸਾਰੇ ਸ੍ਰੀ ਅਮਰਸਰ ਸਾਹਿਬ ਤੋਂ ਸਿਵਾਏ ਇਹ ਦੱਸਣ ਤੋਂ ਕਿ ਜਿਹੜੀ ਟ੍ਰੇਨ ਆਉਂਦੀ ਸੀ ਜਿਹੜਾ ਜਹਾਜ਼ ਆਉਂਦਾ ਸੀ ਉਹ ਨੂੰ ਝੰਡੀ ਵਿਖਾਉਣ ਲਈ ਮੈਂ ਲੜਾਈ ਲੜਦਾ ਸੀ ਹੋਰ ਮੈਂ ਕੱਖ ਨਹੀਂ ਕੀਤਾ ਜਹਾਜ਼ ਆਪਦੀ ਮਰਜ਼ੀ ਨਾਲ ਆਉਂਦਾ ਹੈ ਮਰਜ਼ੀ ਨਾਲ ਲੁੱਟ ਜਾਂਦਾ ਹੈ ਉਹ ਜਹਾਜ਼ ਵੀ ਬੰਦ ਹੋ ਜਾਂਦਾ ਸੀ ਮਗਰ ਡਵੈਲਪਮੈਂਟ ਵਾਸਤੇ ਚਾਹੇ ਗੰਦੇ ਨਾਲੇ ਦੀ ਸ਼ਿਕਾਇਤ ਹੈ ਚਾਹੇ ਕੋਈ ਵੱਟਾ ਪ੍ਰੋਜੈਕਟ ਹੈ এমਪਲੋਇਮੈਂਟ ਜਨਰੇਸ਼ਨ ਦੀ ਗੱਲ ਹੈ ਵਾਗਾ ਬਾਰਡਰ ਹੈ ਗੁਰ RAMDAS ਵਾਰਾ ਦਾ ਇਹ ਸ਼ਿਫਤੀ ਦਾ ਘਰ ਹੈ ਉਸ ਵਾਸਤੇ ਕੀ ਕੀਤਾ ਵਾਗਾ ਬਾਰਡਰ ਖੋਲਣ ਵਾਸਤੇ ਟੂਰਿਜ਼ਮ ਪ੍ਰੋਮੋਸ਼ਨ ਵਾਸਤੇ ਇਸ ਨੂੰ ਆਈਟੀ ਤੇ ਮੈਡੀਕਲ ਹੱਬ ਬਣਾਉਣ ਵਾਸਤੇ ਅਨਸਰ 0 ਸੋ ਲੋਕਾਂ ਨੂੰ ਕਿਸੇ ਤਰੀਕੇ ਦਾ ਰੋਜ਼ਗਾਰ ਦੇਣ ਵਾਸਤੇ ਕੋਈ ਯਤਨਸ਼ੀਲ ਨਹੀਂ ਰਿਹਾ ਕਦਮ ਨਹੀਂ ਚੁੱਕਿਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਉਹਨਾਂ ਦੀ ਕਾਰਗੁਜ਼ਾਰੀ ਤਾਂ ਭਗਵੰਤ ਮਾਨ ਨੇ ਫੇਲ ਕਰਤੀ ਹੈ 4 ਵਿੱਚੋਂ 1 ਸਨ 3 ਖੋਲੇ ਇੱਕ ਰਹਿ ਗਿਆ ਤੇ ਇੱਕ ਜਿਹੜਾ ਦਿੱਤਾ ਉਹਦੇ ਚ ਕੰਮ ਕੋਈ ਨਹੀਂ ਆ ਐਨਆਰਆਈ ਦਾ ਪੰਜਾਬ ਚ ਕੀ ਕੰਮ ਐ ਨਿਹ ਨਕੈਨਆਰਆਈ ਚ ਮੇਲਨ ਕਰਾਉਣਾ ਹੁੰਦਾ ਉਹ ਵੀ ਨਹੀਂ ਪੇਉ ਦੇ ਪੁੱਤ ਤੋਂ ਹੁੰਦਾ ਤੇ ਜਿਹੜਾ ਮੰਤਰੀ ਆਪ ਰਿਜੈਕਟਡ ਹੋਵੇ ਅਜਨਾਲਾ ਤੁਸੀਂ ਜਾ ਕੇ ਵੇਖੋ ਕੀ ਹਾਲਾਤ ਬਣੇ ਉਸ ਹਲਕੇ ਦੇ ਜ਼ੀਰੋ ਡਿਵੈਲਪਮੈਂਟ ਜ਼ੀਰੋ ਵਰਕ ਸੋ ਵਾਇ ਸ਼ੁਡ ਐਨੀਬਾਡੀ ਚੂਜ਼ ਸਮਵਨ ਜਿਹੜਾ ਇਸ ਇਲਾਕੇ ਦਾ ਭਲਾ ਨਹੀਂ ਕਰ ਪਾਊਗਾ ਮੈਂ ਅੱਜ ਅਮਜੀਠਾ ਰੋਡ ਦੇ بڑے ਇਸਲਾਮ ਏਰੀਏ ਚ ਆਏ ਆ ਸਾਡੇ ਕਬਲ ਬੰਗਾਲੀ ਜੀ ਦਾ ਇਹ ਤੋਂ ਨੁਮਾਇੰਦਗੀ ਕਰਦੇ ਇਹਨਾਂ ਨੂੰ ਇਹ ਪੁੱਛੋ ਜੋਸ਼ੀ ਦੇ ਬੰਨਣ ਤੋਂ ਪਹਿਲਾਂ ਇੱਥੇ ਗੱਡੀ ਕੀ ਬੰਦਾ ਤੁਰ ਕੇ ਨਹੀਂ ਆ ਸਕਦਾ ਮਤਲਬ ਇਹ ਹਾਲ ਸੀ ਕਿ ਕੋਈ ਰਿਸ਼ਤੇਦਾਰ ਛੱਡੋ ਨਿਰਾਨਰਕ ਦੇ ਲੋਕ ਰਹਿੰਦੇ ਸਨ ਜੋਸ਼ੀ ਨੂੰ ਮੌਕਾ ਮਿਲਿਆ ਸੁਖਬੀਰ ਜੀ ਦੇ ਨਾਲ ਰਲ ਕੇ ਆ ਅੱਜ ਇੱਥੇ ਅੱਜ ਤੱਕ 10 ਸਾਲ ਬੀਤਣ ਤੋਂ ਬਾਅਦ ਵੀ ਕਾਇਮ ਪਿਆ ਕੰਕਰੀਟ ਦੇ ਰਸਤੇ ਬਣਾਏ ਸਿਵਰੇਜ ਪਾਣੀ ਦੀਆਂ ਲਾਈਨਾਂ ਪਹੁੰਚਾਈਆਂ ਜਿਹੜੇ ਲੋਕ ਆਪਦੇ ਘਰਾਂ ਤੱਕ ਨਹੀਂ ਪਹੁੰਚ ਸਕਦੇ ਸੀ ਅੱਜ ਉੱਥੇ ਵਧੀਆ ਤਰੀਕੇ ਨਾਲ ਰਹਿ ਰਹੇ ਹਨ ਮਗਰ ਕੰਮ ਫੇਰ ਰੁਕ ਗਿਆ 5 ਸਾਲ ਕਾਂਗਰਸ ਨੇ ਸੂਬੇ ਦੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ ਦੇ ਵਾਂਟ ਵਕੀਲ ਇਹ ਜਾਂ ਨੁਮਾਇੰਦਾ ਚਾਹੁੰਦੇ ਆ ਜਿਹੜੀ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਪੰਜਾਬ ਦੇ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਪੰਜਾਬ ਦੇ ਵਪਾਰੀ ਦੀ ਮਜ਼ਦੂਰ ਦੀ ਦਿਆੜੀਦਾਰ ਦੀ ਪੰਜਾਬ ਦੀ ਇੰਡਸਟਰੀ ਦੀ ਸ੍ਰੀ ਅੰਮਰਸਰ ਸਾਹਿਬ ਦੀ ਗੱਲ ਬੇਖੂਬੀ ਕਰ ਸਕੇ ਔਰ ਅਨਿਲ ਜੋਸ਼ੀ ਵਿਕਾਸਪੁਰਕ ਦੇ ਪੁਰਖਸ਼ ਦੇ ਨਾਂ ਤੇ ਜਾਣਿਆ ਜਾਂਦਾ ਜਿਨੇ ਕੰਮ ਵੀ ਕੀਤਾ ਡਿਵੈਲਪਮੈਂਟ ਵੀ ਕਰਾਈ ਔਰ ਮੇਰਾ ਮੰਨਣਾ ਲੋਕ ਕਿਹੇ ਜਾਂ ਲੋਕਲ ਕੈਂਡੀਡੇਟ ਭਾਲਦੇ ਆ ਜਿਹੜਾ ਗ੍ਰੀਨ ਐਵੇਨਿਊ ਜਾਂ ਬਸੰਤ ਐਵੇਨਿਊ ਤੇ ਲੱਭ ਜਵੇ ਇਹ ਨਾ ਹੋਵੇ ਕਿ ਅਮਰੀਕਾ ਦੀ ਟਿਕਟ ਇਹਨਾਂ ਨੇ ਵਿਚਾਰੇ ਨੇ ਕਿਥੋਂ ਕਟਾਣੀ ਕਈਆਂ ਦੇ ਤਾਂ ਲਾਪਾਸਪੋਰਟ ਹੀ ਨਹੀਂ ਬਣੇ ਇਹ ਕਿਥੇ ਲੱਭਦਾ ਨਿਆਣਗੇ ਅਉਦਲਾ ਸਾਹਿਬ ਦਾ ਨਾਲਾ ਟੱਕਣ ਵਾਲਾ ਮੈਨੂੰ ਲੱਗਦਾ ਹੈ ਉਹਨਾਂ ਦਾ ਟੱਬਰ ਸਾਰਾ ਹੀ ਗਮਟਾਲਾ ਪਿੰਡ ਵੀ ਜੋਸ਼ੀ ਨੂੰ ਵੋਟ ਪਾਉ 10 ਸਾਲ ਰਹਿਣ ਤੋਂ ਬਾਅਦ ਅੱਜ ਗਮਟਾਲੇ ਦੇ ਹਾਲਾਤ ਹੀ ਵੇਖ ਲਓ ਉਹਨੂੰ ਛੱਡ ਤੂੰ ਹੋਰ ਕੁਝ ਨਹੀਂ ਸਵਾਰਿਆ ਉਹ ਆਪ ਦਾ ਪਿੰਡ ਹੀ ਸਵਾਰ ਦਿੰਦਾ ਉਹਦੇ ਸਹਰੇ ਮੀਰਾਕੋਟ ਚ ਨੇ ਉਹ ਸਵਾਰ ਦਿੰਦੇ ਮੈਂ ਮੀਰਾਕੋਟ ਗਿਆ ਹੋ ਪਟੰਡੇ ਹੀ ਮੇਰੇ ਕੋਲ ਕਿ ਤੁਸੀਂ ਗਮਟਾਲੇ ਦੀ ਗੱਲ ਕਰਦੇ ਉਹਨਾਂ ਤੇ ਨਾ ਆਪਦੇ ਪਿੰਡ ਦੀ ਪ੍ਰਵਾਹ ਕੀਤੀ ਨਾ ਸਾਡੇ ਦੀ ਕੀਤੀ ਸੋ ਉਹਦੇ ਤੋਂ ਕੀ ਆਸ ਰੱਖੀ ਜਾ ਸਕਦਾ ਜੇ ਤਾਰੀਵਾਲ ਸਾਹਿਬ ਦੇ ਕੀ ਰਾਗੂ ਚੱਟਾ ਭਗਵੰਤ ਮਾਤਾ ਦੇ ਕੇਜਰੀਵਾਲ ਪ੍ਰਚਾਰ ਕਰਨਗੇ ਅੰਬਲੀ ਸਟੂਡੀਓ ਰਾਗੂ ਚੱਟਾ ਦੀ ਅੱਖਾਂ ਬਨੀਆਂ ਗਈਆਂ ਉਹ ਤਾਂ ਜਿੱਦ ਦਿਨ ਦਾ ਪ੍ਰਚਾਰ ਸ਼ੁਰੂ ਹੋਇਆ ਤਾਂ ਅੱਖਾਂ ਬਣਾਉਣ ਕੇ ਲੱਗਿਆ ਲੋਕ ਇੱਥੇ ਅੱਖਾਂ ਵੀ ਬਣਵਾ ਲੈਂਦੇ ਸਭ ਕੁਝ ਹੋ ਲੈਂਦਾ ਪ੍ਰੋਬਲਮ ਉਹਦੀ ਅੱਖਾਂ ਜੇ ਨਹੀਂ ਉਹਦੀ ਤੀਜੀ ਅੱਖ ਨਹੀਂ ਖੁੱਲਣ ਦੀ ਜਿਹੜਾ ਵੇਖ ਨਹੀਂ ਸਕਰੀ ਸਹੀ ਗੱਲ ਕਿ ਕੇਜਰੀਵਾਲ ਸਾਹਿਬ ਕੀ ਪ੍ਰਚਾਰ ਕਰਨਗੇ ਕੱਟੜ ਇਮਾਨਦਾਰੀ ਦਾ ਇਹਨੇ 350 ਕਰੋੜ ਦੇ ਕਪਲੇ ਚ ਅੰਦਰ ਰਹਿ ਕੇ ਆਈ ਹੈ 1 ਜੂਨ ਨੂੰ ਫੇਰ ਵਾਪਸ ਜਾਣਾ ਜਿਨ੍ਹਾਂ ਲੋਕਾਂ ਤੇ ਐਡੇ ਸੰਗੀਨ aarop ਨੇ 2.5 ਸਾਲ ਪੰਜਾਬ ਦੇ ਲੋਕਾਂ ਨਾਲ ਜਿਹੜੀ ਗਰੰਟੀਆਂ ਦਿੱਤੀ ਸੀ ਕਹਿੰਦੇ ਸੀ ਘਰ ਘਰ ਨੌਕਰੀ ਤਾਂ ਕੈਪਟਨ ਦਊਗਾ ਅਸੀਂ ਘਰ ਘਰ ਨੌਕਰੀ ਵੀ ਦਵਾਂਗੇ ਹਾਲਾਤ ਹੀ ਬਣਾ ਦੇਾਂਗੇ ਕਿ ਗੋਰੇ ਤੇ ਗੋਰੀਆਂ ਇੱਥੇ ਆ ਕੇ ਕੰਮ ਕਰਨਗੇ ਆਹ ਦਾਸ ਇੱਥੇ ਕੋਈ ਗੋਰਾ ਲੱਭਦਾ ਤੁਹਾਨੂੰ ਕਿਤੇ ਦਾ ਵਿਚਾਰੇ ਨੂੰ ਆਪ ਹੀ ਕੰਮ ਕਰਨਾ ਪੈ ਗਿਆ ਇਹ ਤਾਂ ਬੜੇ ਖੋਚ ਹੋ ਗਏ ਵੀ ਇਹਨਾਂ ਨੇ ਪਾਤੀਆਂ ਵੋਟ ਇੱਥੇ ਤੋਂ ਐਮਐਲਏ ਨੂੰ ਆਪ ਵਾਲਾ ਜਿੱਤਿਆ ਕਿ ਸ਼ਾਇਦ ਹੁਣ ਕੋਰਾ ਹੀ ਆਇਆ ਕਰੂ ਸਾਡੇ ਵਰਤਨ-ਵਰਤਨ ਸਭ ਬਣਾਉਣ ਤੇ ਸਾਡੀ ਸਿਫਾਈ ਆਸਤੇ ਇਹ ਕਾਲ ਕੀ ਬਣਿਆ ਹਜ਼ਾਰ-ਹਜ਼ਾਰ ਰੁਪਈਆ ਧੀਆਂ ਪੈਣਾ ਦਾ ਮਿਲਿਆ ਨਹੀਂ ਮਿਲਿਆ ਬੇਰੋਜ਼ਗਾਰੀ ਪੱਤਾ ਮਿਲਿਆ ਨਹੀਂ ਮਿਲਿਆ 2500 ਪੈਨਸ਼ਨ ਮਿਲੀ ਨਹੀਂ ਮਿਲੀ 51000 ਸ਼ਗਨ ਸਕੀਮ ਮਿਲੀ ਨਹੀਂ ਮਿਲੀ ਕੋਈ ਸਕੂਲ ਕਾਲਜ ਹਸਪਤਾਲ ਖੁੱਲਿਆ ਨਹੀਂ ਖੁੱਲਿਆ ਆਹ ਭਗਵੰਤ ਮਾਨ ਦੇ ਮਨਪਸੰਦ ਦੀ ਚੀਜ਼ ਸ਼ਰਾਬ ਦੇ ਠੇਕੇ ਖੁੱਲ ਗਏ ਇਹ ਨਹੀਂ ਲੋਕਾਂ ਦੀ ਸੋਚ ਸੀ ਕਿ ਲੋਕ ਕਿਉਂ ਪੌਣ ਜੀ ਧਾਰੀਆਲ ਨੂੰ ਲੋਕ ਪਾਇ ਕੇਜਰੀਆ ਲਾਵੇ ਕੇਜਰੀਆਲ ਸਾਹਿਬ ਦੇ ਬਜ਼ੁਰਗ ਆਉਣ ਕੇਜਰੀਆਲ ਸਾਹਿਬ ਦਾ ਨਿਆਣਾ ਆਵੇ ਕੇਜਰੀਆਲ ਸਾਹਿਬ ਦੀ ਘਰ ਦੀ ਆਵੇ ਇਹਨਾਂ ਨੇ ਕੀ ਲੈਣਾ ਇਹਨਾਂ ਦਾ ਕੀ ਮਤਲਬ ਹੈ ਉਹਦੇ ਨਾਲ ਭਾਰੀਵਾਲ ਸਾਹਿਬ ਕਿਤੇ 3 ਲੱਖ ਦੀ ਲੀਡ ਦੇ ਨਾਲ ਜਿੱਤੂਗਾ ਮੈਂ ਕਿੱਥੇ ਅੰਮ੍ਰਿਤ ਸਾਹਿਬ ਜੀ ਮੈਂ ਕਹਣਾ ਜੀ ਸਾਡੇ 3 ਲੱਖ ਦੀ ਸਪੀਡ ਨਾਲ ਉਹਨੂੰ ਬਾਰਡਰ 'ਚ ਪਾਵਾਂਗੇ ਬਾਰਡਰ ਪਾਰ ਜਿੰਨੀ ਤੇਜ਼ ਇਹ ਜਾਓ ਇਹਨੂੰ ਕਹ ਤੂੰ ਪਹਿਲਾਂ ਯਾਰ ਉਹ ਤੇ ਜਦ ਬੋਲਦਾ ਲੱਗਦਾ ਜਿਵੇਂ ਪੂਤਨ ਬੋਲਣ ਡਿਆ ਹੁੰਦਾ ਉਹਦੀ ਗੱਲ ਹੀ ਨਹੀਂ ਸਮਝ ਆਉਂਦੀ ਆ ਮੈਂ ਇਹਨਾਂ ਨੂੰ ਪੁੱਛਿਆ ਉਹਦੀ ਗੱਲ ਕੋਈ ਸਮਝ ਆਉਂਦੀ ਆ ਆਪਣੇ ਦੀ ਢਾਲੀ ਵਾਲ ਦੀ ਤੇ ਕਹਿੰਦੇ ਨਹੀਂ ਉਹਦਾ ਮੂੰਹ ਬੋਲਣ ਤੇ ਸਾਹ ਆਉਂਨੇ ਪਤਾ ਨਹੀਂ ਕੀ ਬੋਲ ਗਿਆ ਢਾਲੀ ਵਾਲ ਸਾਹਿਬ ਕਹਿੰਦੇ ਆ ਕਿ ਮੈਂ ਤਾਂ ਮਾਤਰ ਕਹਾਂ ਪਰ ਮੈਂ ਕੁਝ ਵੀ ਕਹਾਂ ਪਰ ਮੈਂ ਕੰਮ ਤਾਂ ਕਰਦਾ ਪੈਣਾ ਕਿੱਥੇ ਕਰਦਾ ਰਿਹਾ ਉਹ ਕਹਿੰਦਾ ਮੇਰਾ ਕੰਮ ਬੋਲਦੇ ਆ ਹਾਂ ਤੋ ਬੋਲਦੇ ਆ ਉੱਥੇ ਘਟਾਰੂ ਚੱਕ ਰਹਿਂਦਾ ਕੋਈ ਪਹਾੜੀ ਤੇ ਜਾ ਕੇ ਵੋਟ ਮੰਗ ਕੇ ਰਾਜੀ ਨਹੀਂ ਉੱਥੇ ਲਾਲਜੀਤ ਭੁੱਲ ਰਹਿਂਦਾ ਇੱਕ ਪਾਸੇ ਬਲਕਾਰ ਚੋਂ ਰਹਿਂਦਾ ਜਿਹੜੀ ਰਹਿੰਦੀ ਖੁੰਦੀ ਕਸਰ ਸੀ ਉਹ ਇੱਥੇ ਆਹਾ ਢਾਲੀਆਲ ਸਾਹਿਬ ਫਿਰਦੇ ਜਿਹਨੂੰ ਵੇਖ ਕੇ ਲੋਕ ਡਰ ਜਾਂਦੇ ਐ ਇੱਥਾਂ ਤੇ ਪੁੱਛੋ ਇਹਨਾਂ ਨੂੰ ਮੈਂ ਕਈਆਂ ਨੂੰ ਪੁੱਛਿਆ ਕਹਿੰਦੇ ਸਾਡੇ ਤਾਂ ਸੁਪਨਿਆਂ 'ਚ ਵੀ ਜੇ ਢਾਲੀਆਲ ਆ ਜਾਏ ਦੋ ਦਿਨ ਨੀਂਦ ਨਹੀਂ ਆਉਂਦੀ ਤੇ ਜੇ ਕਿਸੇ ਬਣ ਗਿਆ ਤਾਂ ਵੇਖੋ ਇਹਦੇ ਹਾਲ ਕੀ ਬਊਗਾ ਲੋਕ ਬੜੇ ਸਿਆਣੇ ਆ ਚਲੋ ਮਗਰ ਮੈਂ ਜਿਹੜੀ ਵੱਡੀ ਗੱਲ ਲੈ ਕੇ ਤੁਹਾਡੇ ਅੱਗੇ ਪੇਸ਼ ਹੋਇਆ ਹੈ ਆਕ ਨੈਰੀ ਪਟਵਾਰ ਯੂਨੀਅਨ ਜਲ ਸਰੋਤ ਵਿਭਾਗ ਪੰਜਾਬ ਇਹਨਾਂ ਦੇ ਅੱਗੇ ਮੁਲਾਜ਼ਮਾ ਦੀ ਇਹਦੇ ਚ ਘਾਟ ਹੈ ਔਰ ਘਾਟ ਤੋਂ ਬਾਅਦ 250 ਸਸਪੈਂਡ ਕਰਦੇ ਆ ਪਹਿਲੀ ਵਾਰੀ ਹੋਇਆ ਬਦਲਾਵ ਦੀ ਸਰਕਾਰ ਚ ਕਿ ਸਸਪੈਂਡ ਇਸ ਲਈ ਨਹੀਂ ਕੀਤੇ ਕਿ ਉਹ ਕੰਮ ਗਲਤ ਕਰ ਰਹੇ ਆ ਸਸਪੈਂਡ ਇਸ ਲਈ ਕਰਤੇ ਕਿਉਂਕਿ ਉਹ ਸੱਚ ਬੋਲਣ ਦੇ ਆ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹ ਲਿਖ ਦਿਓ ਕਿ ਪੰਜਾਬ ਦੀ ਮਾਈਨਰਾਂ ਚ ਪੰਜਾਬ ਦੇ ਨਹਿਰਾਂ ਚ ਪੰਜਾਬ ਦੀਆਂ ਜਿੱਥੇ ਵੀ ਜਲ ਸਰੋਤ ਤੇ ਜਿਹੜੇ ਸਾਧਨ ਨੇ ਇਹ ਕਹਿ ਦਿਓ ਕਿ ਪਾਣੀ ਪੂਰਾ ਉਹ ਕਹਿੰਦੇ ਅਸੀਂ ਕਿਵੇਂ ਕਹਿ ਦਈਏ ਜਦ ਪਾਣੀ ਦਾ 10 15% ਵੀ ਨਹੀਂ ਜਾ ਰਿਹਾ ਜੇ ਅਸੀਂ ਇਹ ਜੀ ਗੱਲ ਲਿਖ ਦਿਆਂਗੇ ਕੱਲ ਫੇਰ ਸਾਡੇ ਤੇ ਐਕਸ਼ਨ ਹੋਊਗਾ ਪਿੰਡਾਂ ਵਾਲਿਆਂ ਲੋਕਾਂ ਨੇ ਸਾਨੂੰ ਘੇਰ ਕੇ ਕੁੱਟਣਾ ਜਿਨ੍ਹਾਂ ਨੇ ਫੀਲਡ 'ਚ ਰਹਿਣਾ ਹੈ ਫੀਲਡ ਸਟਾਫ ਹੈ ਇਹਨਾਂ ਨੇ ਇਨਕਾਰ ਕਰਤਾ ਇਹਨਾਂ ਨੇ ਕਿਹਾ ਜੋ ਅਸਲੀ ਤਸਵੀਰ ਹੈ ਜੋ ਸਚਾਈ ਹੈ ਕਿ ਸਿਰਫ ਤੇ ਸਿਰਫ ਪੰਜਾਬ ਦੇ ਨਹਿਰੀ ਜਿਹੜੇ ਸਰੋਤ ਨੇ ਜਾਂ ਮਾਈਨਰ ਨੇ ਉਹਦੇ ਚੋਂ 10% ਪਾਣੀ ਜਾ ਰਿਹਾ ਸੱਚ ਦੱਸਣ ਵਾਸਤੇ ਇਹਨਾਂ ਤੇ ਐਕਸ਼ਨ ਹੋ ਗਿਆ ਸਸਪੈਂਡ ਕਰਤਾ ਗਿਆ ਇਹ ਦੱਸਣ ਸੱਚ ਇਹ ਦੱਸਿਆ ਕਿ ਪੰਜਾਬ ਦੇ ਟੀਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ ਉਨਾ ਤੇ ਐਕਸ਼ਨ ਹੋ ਗਿਆ ਕਿ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ ਇਹ ਵਾਸਤੇ ਕਿਹਾ ਜਾ ਰਿਹਾ ਸੀ ਕਿ ਇਹ ਕਹਾ ਗਿਆ ਕਿ ਤੁਸੀਂ ਰਾਜ ਕੇ ਝੂਠ ਬੋਲੋ ਤੁਹਾਡੀ ਪ੍ਰੋਮੋਸ਼ਨ ਵੀ ਹੋਊਗੀ ਤੁਹਾਡਾ ਧਿਆਨ ਵੀ ਰੱਖਾਂਗੇ ਆ ਮੈਂ ਮੰਗ ਪੱਤਰ ਦੀ ਤੁਹਾਨੂੰ ਕਾਪੀ ਦੇ ਰਿਹਾ ਸੱਚ ਬੋਲਣ ਵਾਸਤੇ 250 ਬੰਦਾ ਸਸਪੈਂਡ ਕਰਤਾ ਇਹੀ ਬਦਲਾਵ ਹੀ ਹੈ ਫਿਰ ਮੈਨੂੰ ਇੱਥੇ ਤਾਂ ਲੋਕਾਂ ਨੂੰ ਨਾਮ ਮਿਲਦਾ ਥਾਪੀ ਮਿਲਦੀ ਆ ਪ੍ਰੋਮੋਸ਼ਨ ਮਿਲਦੀ ਆ ਇਹ ਬਦਲਾਵ ਦੀ ਸਰਕਾਰ ਨੇ ਕਹਿਤਾ ਕਿ ਨਹੀਂ ਕੋਈ ਸਾਡਾ ਸਿਆਸੀ ਤੌਰ ਤੇ ਮਦਦ ਨਹੀਂ ਕਰ ਰਹੀ ਜੋ ਝੂਠ ਅਸੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ ਜਿਵੇਂ ਕਹਿੰਦੇ ਨਾ ਕट्टर ਇਮਾਨਦਾਰ ਆ ਇਹਨਾਂ ਨੂੰ ਪੁੱਛੋ ਕੋਈ ਕ腐ਸ਼ਨ ਖਤਮ ਹੋ ਗਈ ਨਹੀਂ ਜੀ ਨਹੀਂ ਹੋ ਗਈ ਕ腐ਸ਼ਨ ਕਦੋਂ ਕੋ ਪੈਸੇ ਪੂਸੇ ਨਹੀਂ ਲੈਂਦਾ ਔੜ ਟੋਟੇ ਤੋਂ ਸਾਰਾ ਹੀ ਲੈਂਦੇ ਇੱਥੇ ਮੈਂ ਕਿਹਾ ਲੁੱਟ ਵੱਜੀ ਪਈ ਆ ਮੰਤਰੀ ਵਜ਼ੀਰ ਖਾਈ ਜਾਂਦੇ ਇਹਨਾਂ ਦੇ ਪਹਿਲਾ ਹਾਲਾਤ ਦੇਖ ਲਓ ਅੱਜ ਦੇ ਕੀ ਆ ਇਹ ਕੰਮ ਇਹਦੇ ਕਿ ਹੋਇਆ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ 250 ਸਸਪੈਂਡ ਹੋ ਗਏ ਇਸ ਲਈ ਮੈਂ ਵੀ ਅਪੀਲ ਕਰਦਾ ਕਿ ਤੁਸੀਂ ਇਹ ਇਮੀਡੀਏਟ सस्पेंशन ਰਿਵੋਕ ਕਰੋ ਐਂਡ ਚੌੜਾ ਮਾਜਰਾ ਇਹਨਾਂ ਦਾ ਮੰਤਰੀ ਹੈ ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਔਰ ਇਹਨਾਂ ਮੁਲਾਜ਼ਮਾਂ ਦੀ ਪ੍ਰਸ਼ੰਸਾ ਪੱਤਰ ਦਵੇ ਕਿ ਇਹ ਸਰਕਾਰ ਦੇ ਅੱਗੇ ਝੁਕੇ ਨਹੀਂ ਸਰਕਾਰ ਦੀ ਸਿਆਸੀ ਜਿਹੜੀ ਮਸ਼ਹੂਰੀ ਸੀ ਉਹਦੇ ਹੱਥ ਨਹੀਂ ਬੜੇ ਉਹਦੇ ਹੱਥ ਠੋਕਾ ਨਹੀਂ ਬੜੇ ਲੋਕਾਂ ਦੀ ਅਸਲੀ ਪਿੰਡਾਂ ਦੀ ਪਾਣੀ ਦੇ ਅਸਲੀ ਹਾਲਾਤ ਉਹ ਲੋਕਾਂ ਤੱਕ ਲੈ ਕੇ ਗਏ ਉਹਦੇ ਉਹਨਾਂ ਦੀ ਥਾਪੀ ਦੇਣ ਦੀ ਜਗ੍ਹਾ ਉਹਨਾਂ ਦੇ ਐਕਸ਼ਨ ਹੋ ਗਿਆ ਕਿ ਇਹ ਕੋਈ ਜਾਇਜ਼ ਗੱਲ ਨਹੀਂ ਜੇ ਉਹਨਾਂ ਨਾਲ ਖੜੋਗੇ ਜੇਕਰ ਇਹ ਰਵੋਕ ਨਹੀਂ ਕਰਦੇ ਹੈਗੇ ਤਾਂ ਤੁਸੀਂ ਉਹਨਾਂ ਮਲਾਜ਼ਮਾਂ ਦੇ ਨਾਲ ਖੜੋਗੇ ਢਾਈ ਸਾਲ ਦਾ ਮੈਂ ਤਾਂ ਠੋਕ ਕੇ ਖਲੋ ਉਹ ਜਿਹੜਾ ਵਜ਼ੀਰ ਹੈ ਕੋਲੂ ਮੋਲੂ ਜਾ ਉਹਨੂੰ ਵੀ ਡੌੜਾ ਲਵਾਉਂਗਾ ਮੈਂ ਹਟਦਾ ਜੀ ਖਾਲਸਾ ਜੀ ਵਾਹਿਗੁਰੂ ਜੀ ਕਾ ਫਤਿਹ ਜਾਇ ਸ਼੍ਰੀ ਰਾਮ ਮੇਰਾ ਨਾਮ ਕਮਲ ਬੰਗਾਲੀ ਕਰਕੇ ਮਸ਼ਹੂਰ ਹੈ ਲੇਕਿਨ ਮੇਰਾ ਘਰ ਦੀ ਇਥੇ ਦਾ ਸਰਪੰਚ ਐ ਪ੍ਰਮਿਲਾ ਕੁਮਾਰੀ ਮੈਂ ਲਗਾਤਾਰ ਹਾਂਜੀ ਇਹ ਆਰਾਮਨਗਰ ਕੋਲੋਨੀ ਮਜੀਠੇੜਾ ਬਾਈਪਾਸ ਇਲਾਕਾ ਆ ਜੀ ਤਾਂ ਉਹਨਾਂ ਨੇ ਆ 15 ਸਾਲ ਹੋ ਗਿਆ ਮੈਂਬਰਸ ਤੋਂ ਸ਼ੁਰੂ ਕਰਕੇ ਲਗਾਤਾਰ ਹੀ ਤਿੰਨ ਵਾਰੀ ਸਰਪੰਚੀ ਜਿੱਤਾ ਇੱਕ ਵਾਰ ਕਾਗਜ਼ਕਰੀ ਸਰਪੰਚ ਦੁਬਾਰਾ ਮੌਜੂਦਾ ਸਰਪੰਚ ਰਿਆ ਇਥੇ ਦਾ ਮਜੀਠੇੜਾ ਸਾਹਿਬ ਦਾ আর ਸ਼੍ਰੀ ਅਨਿਲ ਜੋਸ਼ੀ ਦਾ ਵਿਕਾਸ ਦਾ ਤੁਸੀਂ ਦੇਖਿਆ ਹੈ कोई पंचायतते मेरा ख्याल ऐसे होयदा सीमेंट वाला गली और इतना बड़ा बड़ा का मतलब काट पंचायतें कोई नहीं देखा होगा लेकिन ये सदाबाद देलदा प्यार है पब्लिक दा प्यार है, है जे मैंने काम कराया आगे भी मैं आशा करेंगे और मोदी जी साहब से ना, ये आशा भी रखेंगे जे जो भी अनिल जोशी जी अगर पार्लियामेंट मेंबर बनेगा तो सारा इलाका और सारा को बनेगा